ਸਸਿਕਾਲ ਸਾਰਿਆਂ ਨੂੰ ਤੁਹਾਡਾ ਆਪਣਾ ਰਾਜਵੜੀ ਧੰਨਵਾਦ ਮਮ ਲਵ ਯੂ एवरीवन ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਆ ਕਾਂਗਰਸ ਪਾਰਟੀ ਦਾ ਬਹੁਤ ਧੰਨਵਾਦ ਰਾਹੁਲ ਗਾਂਧੀ ਜੀ ਮੇਰੇ ਲੀਡਰ ਦਾ ਬਹੁਤ ਧੰਨਵਾਦ ਜੀਨੇ ਮੈਨੂੰ ਇਸ ਕਾਬਿਲ ਸਮਝਿਆ ਸੌਰੀ ਬਹੁਤ ਸਾਰੀਆਂ ਕਾਲਸ ਆ ਰਹੀਆਂ ਏ So, सारी फैमिली थोड़ा धनबाद करनी चाहिए अमन uh, बोलो जी, जी सारा बहुत बहुत बोहोत करना चाहिए लव यू अमान इंदर सिंह कमान सारिया बोहोत धनबाद मेरे पापा नुड oh, hey. एक बार एवरीबडी लव यू लुधियाना चलो थैंक ਬਹੁਤ ਧੰਨਵਾਦ اور ਬਹੁਤ ਮਿਹਰਬਾਨੀ ਔਰ ਸਪੈਸ਼ਲ ਥੈਂਕਸ ਟੂ ਵਨ ਮੈਨ ਸਾਰੇ ਲੀਡਰ ਬੈਂਸ ਬ੍ਰਦਰਸ ਘਬਰੋਣਾ ਨਹੀਂ ਕੰਮ ਚੱਲਦਾ ਰਹਿੰਦਾ ਡਾਬਰ ਸਾਹਿਬ ਪਾਂਡੇ ਸਾਹਿਬ ਆਸ਼ੂ ਜੀ ਥੈਂਕ ਯੂ ਸੋ ਸਾਰਿਆਂ ਦਾ ਜਿੰਨੇ ਵੀ ਅਚੀਵਾ ਸਾਹਿਬ ਚੱਠਾ ਸਾਹਿਬ ਸਾਰੇ ਬਲੌਕ ਪ੍ਰਧਾਨ ਸਾਡੇ ਅਨਡ ਸਾਡੇ ਸਾਰੇ ਕਾਂਗਰਸ ਦੇ ਕੌਂਸਲਰ ਸਹਿਬਾਨ ਸੋ थैंक यू एवरीवन थैंक यू सो मच